ਆਪੋ ਆਪਣਾ ਨਜ਼ਰੀਆ ਕਰਨ ਦਾ। ਜੋ ਮੇਰਾ ਗਾ, ਮੈਂ ਨੌਜਵਾਨਾਂ ਨਾਲ, ਯੂਥ ਨਾਲ, ਥੋੜ੍ਹਾ ਜਿਹਾ ਮਾਨਸਾ ਦੇ ਲੋਕਾਂ ਦਾ ਉੱਥੇ ਹੀ ਲੱਗਿਆ ਹੋਇਆ ਲਗਾਤਾਰ, ਕਿਉਂਕਿ ਮੇਰਾ ਪਰਿਵਾਰ ਦਾ ਜਿਹੜਾ ਪਿਛੋਕੜ ਆ ਨੱਬੇ ਸਾਲ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈਗਾ। ਤੇ ਜੇ ਆਪਾਂ ਕਹਿ ਲਈਏ ਚੌਥੀ ਪੀੜ੍ਹੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਮੈਂ ਰਾਹੁਲ ਗਾਂਧੀ ਦੇ ਨਾਲ ਤੁਰਿਆ ਉਸ ਪਾਰਟੀ 'ਚ। ਪੜਦਾਦਾ ਜੀ, ਦਾਦਾ ਜੀ, ਤਾਇਆ ਜੀ, ਅੱਜ ਮੈਂ ਕੰਮ ਕਰ ਰਿਹਾ ਸੀਗਾ। ਹਾਲਾਤ ਇਹ ਬਣੇ ਨੇ ਕਿ ਉੱਥੇ ਚਾਰ ਪੀੜ੍ਹੀਆਂ ਨੱਬੇ ਸਾਲ ਲੜਾਈ ਲੜ ਕੇ ਵੀ ਮੈਂ ਲੋਕਾਂ ਦਾ ਕੁਝ ਸਵਾਰ ਨਹੀਂ ਸਕਿਆ, ਉਹਨਾਂ ਦੀ ਲੜਾਈ ਨਹੀਂ ਲੜ ਸਕਿਆ ਜਿਵੇਂ ਮੈਨੂੰ ਲੜਨੀ ਚਾਹੀਦੀ ਸੀ। ਚਾਹੇ ਉਹਦੇ ਹਾਲਾਤ ਇਹ ਬਣੇ ਹੋਣ ਕਿ ਕਿਸੇ ਕਾਰਨ ਕਰਕੇ ਮੈਨੂੰ ਵੱਡੀ ਲੀਡਰਸ਼ਿਪ ਨੇ ਦੂਰ ਰੱਖਿਆ। ਸੋ ਜਿਹੜਾ ਦੋ ਸਾਲ ਪਹਿਲਾਂ ਵੀ ਬੜਾ ਮੈਨੂੰ ਕਿਹਾ ਗਿਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੀਦਾ, ਜਿਹੜਾ ਤੁਸੀਂ ਸਵਾਲ ਕਰਿਆ ਮੈਂ ਸਮਝਦਾ ਤੁਸੀਂ ਕਿੱਥੋਂ ਕਰਿਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਜੁੜੇ ਹੁੰਦੇ ਹਾਂ ਪਰਿਵਾਰਕ ਤੌਰ ਤੇ, ਕਿਸੇ ਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ। ਅਗਲਾ ਕਹਿੰਦਾ ਨਹੀਂ ਯਾਰ ਬੈਠੇ ਹਾਂ। ਜੇ ਆਪਾਂ ਗੱਲ ਕਰੀਏ ਅੰਕ- ਇਸ ਮੰਤਰੀ ਸਾਹਿਬ ਦੀ, ਇਹ ਵੀ ਟਕਸਾਲੀ ਕਾਂਗਰਸੀ ਸੀਗੇ, ਪਰ ਇੱਕ ਮੋੜ ਐਸਾ ਆ ਜਾਂਦਾ ਬੰਦੇ ਦਾ ਕਿ ਜਦੋਂ ਵੇਖਦਾ ਕਿ ਯਾਰ ਜਿਨ੍ਹਾਂ ਲਈ ਮੈਂ ਲੜਾਈ ਲੜਦਾ, ਜਿਨ੍ਹਾਂ ਲਈ ਮੈਂ ਘਰ ਛੱਡਦਾ, ਪਰਿਵਾਰ ਛੱਡਦਾ, ਦਾਅ ਤੇ ਲਾਈ ਫਿਰਦਾ ਸਾਰਾ ਕੁਝ, ਉਹਨੇ ਤਾਂ ਯਾਦ ਹੀ ਕੁਝ ਨਹੀਂ। ਇੱਕ ਉਹ ਪਾਰਟੀ ਆ ਜਿਹਦੇ ਲਈ ਕੀਤਾ ਕੱਖ ਨਹੀਂ, ਉਹ ਕਹਿੰਦੇ ਨੇ ਕਿ ਸਾਡੀ ਸੋਚ ਤੇ ਕੰਮ ਕਰੋ, ਸਾਡੇ ਨਾਲ ਕੰਮ ਕਰੋ, ਜਿਹੜਾ ਕੁਝ ਤੁਸੀਂ ਚਾਹੁੰਦੇ ਹੋ, ਤੁਸੀਂ ਲੋਕਾਂ ਦੇ ਜਿੱਦਾਂ ਦੇ ਕੰਮ ਸਵਾਰਨਾ ਚਾਹੁੰਦੇ ਹੋ, ਤੁਸੀਂ ਨੌਜਵਾਨਾਂ ਲਈ ਕੁਝ ਕਰਨਾ ਚਾਹੁੰਦੇ ਹੋ, ਤੁਸੀਂ ਹਲਕੇ ਲਈ ਕੁਝ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮੌਕਾ ਦਿੰਦੇ ਹਾਂ, ਤੁਹਾਨੂੰ ਗਰਾਊਂਡ ਦਿੰਦੇ ਹਾਂ, ਆਓ ਕੰਮ ਕਰੋ ਤੇ ਆਪਣੇ ਸੁਪਨੇ ਪੂਰੇ ਕਰੋ। ਸੇਮ ਮੇਰੀ ਕਹਾਣੀ ਆ। ਸੀਐਮ ਸਾਹਿਬ ਨੇ ਮੈਨੂੰ ਬੁਲਾਇਆ, ਮੈਨੂੰ ਕਿਹਾ ਕਿ ਬਹੁਤ ਟਾਈਮ ਹੋ ਗਿਆ ਘਰ ਫੁੱਕੀ ਜਾਂਦਾ, ਕਿਸੇ ਨੇ ਤੈਨੂੰ ਕੱਖ ਨਹੀਂ ਦੇਣਾ, ਇੱਕ ਵਾਰ ਮੇਰੀ ਸੋਚ ਤੇ, ਸਾਡੀ ਪਾਰਟੀ ਦੀ ਸੋਚ ਤੇ ਕੰਮ ਕਰਕੇ ਵੇਖ, ਤੈਨੂੰ ਰਿਜ਼ਲਟ ਬਹੁਤ ਜਲਦ ਮਿਲੂਗਾ। ਸੋ ਲੋਕਾਂ ਦੀ ਗੱਲ ਆ, ਜਦੋਂ ਆਪਾਂ ਲੋਕਾਂ ਦਾ ਕੋਈ ਸਵਾਰਨਾ ਤਾਂ ਆਪ ਦਾ ਐਟੀਟਿਊਡ ਆਪ ਦਾ ਛੱਡਣਾ ਪੈਂਦਾ। ਸੋ ਅਸੀਂ ਆਪ ਦਾ ਐਟੀਟਿਊਡ ਛੱਡ ਕੇ ਲੋਕਾਂ ਲਈ ਪਿਛਲੀ ਕਤਾਰ ਦੇ ਵਿੱਚ ਖੜ੍ਹ ਗਏ ਆ ਕੇ ਜਿਵੇਂ ਜਿਵੇਂ ਪਾਰਟੀ ਸੀਐਮ ਸਾਹਿਬ ਹੁਕਮ ਕਰਨਗੇ ਅਸੀਂ ਉਵੇਂ ਉਵੇਂ ਕੰਮ ਕਰਾਂਗੇ। ਸਾਡੇ ਸਮਾਜ ਦਾ, ਸਾਡੇ ਹਲਕੇ ਦਾ, ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਸਵ- ਅ, ਸਵਰਨਾ ਚਾਹੀਦਾ। ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ।
ਚੁਸ਼ਪਿੰਦਰ, ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀਆਂ ਗੱਲਾਂ ਸੀਗੀਆਂ ਜਿਹੜੀਆਂ ਕਿ ਤੁਹਾਨੂੰ ਐ ਲੱਗਦਾ ਸੀਗਾ ਕਿ ਯਾਰ ਵੀ ਇੱਥੇ ਵਿਕਾਸ ਨਹੀਂ ਕੀਤਾ ਜਾ ਸਕਦਾ?
ਅੱਛਾ, ਬਾਈ ਦੇ ਵੀ ਤੁਸੀਂ ਅ, ਟਿਕਟ ਮੰਗਣ
ਕਿਵੇਂ ਜੀ?
ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀਆਂ ਗੱਲਾਂ ਸੀਗੀਆਂ ਕਿ ਜਿਹੜਾ ਤੁਹਾਨੂੰ ਲੱਗਦਾ ਸੀਗਾ ਕਿ ਇੱਥੇ ਵਿਕਾਸ ਲੋਕਾਂ ਦਾ ਨਹੀਂ ਕੀਤਾ ਜਾ ਸਕਦਾ?
ਉਹ ਤਾਂ ਤੁਸੀਂ ਪਿਛਲੇ ਪੰਜ ਸਾਲ ਵੇਖੀ ਨੇ ਜੀ, ਕਾਂਗਰਸ ਪਾਰਟੀ ਦਾ ਰਾਜ ਸੀਗਾ। ਦੇਖੋ ਤੁਸੀਂ ਸਾਰੇ ਸਮਝਦਾਰ ਹੋ ਕੀ ਹਾਲਾਤ ਸੀਗੇ, ਕਿਵੇਂ ਹੋਇਆ, ਬਹੁਤ ਗੱਲਾਂ ਨੇ। ਜੇ ਆਪਾਂ ਗੱਲ ਕਰੀਏ ਨਸ਼ਾ ਦਾ ਮੁੱਦਾ ਸੀਗਾ, ਠੀਕ ਹੈ, ਬਹੁਤ ਜ਼ਿਆਦੇ ਹੱਦ ਤੋਂ ਵੱਧ, ਮਤਲਬ ਕਿ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਵੀ ਉਹ ਵਾਅਦਾ ਕੀਤਾ ਸੀ। ਬਹੁਤ ਗੱਲਾਂ ਨੇ, ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਕਰੀ ਸੀਗੀ, ਕਿਸਾਨਾਂ ਦੀ ਗੱਲ ਕਰੀ ਸੀਗੀ, ਸੀਐਮ ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਕਿਸੇ ਗੱਲ ਤੇ ਸਭ ਤੋਂ ਵੱਡੀ ਗੱਲ, ਮੈਂ ਆਪਣੀ ਗੱਲ ਕਰਾਂ, ਅਸੀਂ ਮਿਲ ਹੀ ਨਹੀਂ ਸੀ ਸਕਦੇ ਸੀਐਮ ਸਾਹਿਬ ਨੂੰ, ਅਸੀਂ ਕਿਸੇ ਮਿਨਿਸਟਰ ਨੂੰ ਨਹੀਂ ਸੀ ਮਿਲ ਸਕਦੇ। ਛੇ ਛੇ ਮਹੀਨੇ ਅਸੀਂ ਸੀਐਮ ਹਾਊਸ ਦੇ ਨੇੜੇ ਨਹੀਂ ਸੀ ਜਾ ਸਕਦੇ। ਜੇ ਕਿਸੇ ਨੂੰ ਮਿਲਾਂਗੇ ਤਾਂ ਕੰਮ ਕਰਵਾਵਾਂਗੇ।
ਧੜੇਬੰਦੀ ਦਾ ਸ਼ਿਕਾਰ ਵੀ ਹੋਏ।
ਉਹ ਤਾਂ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦੇ ਵਿੱਚ ਦੇਖੋ ਹੁੰਦਾ ਹੀ ਹੈਗਾ, ਠੀਕ ਹੈ।
ਜ਼ਿੰਦਗੀ ਬਹੁਤ ਲੰਬੀ ਹੋ ਗਈ ਜੀ।
ਸੋ ਇਸ ਕਰਕੇ।
ਚਲੋ ਜੀ ਆਇਆਂ ਨੂੰ।